ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal. ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਜੋਨੀ ਗੇਰਾ। ਇਸ ਵਕਤ ਦੀ ਵੱਡੀ ਖਬਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਪੈਂਦੇ ਪਿੰਡ ਹਾਜੀਪੁਰ ਦੇ ਥਾਣੇ ਦੀ ਹੈ, ਜਿੱਥੇ ਅੱਜ ਹਾਜੀਪੁਰ ਥਾਣਾ ਦੇ ਪੁਲਿਸ ਅਧਿਕਾਰੀ ਐਸਐਚਓ ਅਮਰਜੀਤ ਕੌਰ, ਉਹਨਾਂ ਦੇ ਸਾਥੀਆਂ ਵੱਲੋਂ ਜਿਹੜਾ ਹਾਜੀਪੁਰ ਦੇ ਵਿੱਚ ਛਾਪੇਮਾਰੀ ਕੀਤੀ ਗਈ। ਛਾਪੇਮਾਰੀ ਜਿਹੜੀ ਕੀਤੀ ਗਈ, ਉਹ ਦੱਸਦੀ ਤੁਹਾਨੂੰ ਵੀ ਚਾਈਨਾ ਡੋਰ ਦੀ ਜਿਹੜੀ ਵਰਤੋਂ ਜਿਹੜੀ ਹੈ ਉਹ ਕੀਤੀ ਜਾ ਰਹੀ, ਕਿਉਂਕਿ ਬਸੰਤ ਦਾ ਤਿਉਹਾਰ ਜਿਹੜਾ ਹੈ ਉਹ ਆ ਰਿਹਾ, ਉਹਦੇ ਮੱਦੇਨਜ਼ਰ ਅੱਜ ਜਿਹੜੀ ਹੈ ਹਾਜੀਪੁਰ ਪੁਲਿਸ ਵੱਲੋਂ ਜਿਹੜੀ ਹੈ ਦੁਕਾਨਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਦੁਕਾਨਾਂ ਤੇ ਛਾਪੇਮਾਰੀ ਕਰਨ ਤੋਂ ਬਾਅਦ ਜਿਹੜੀ ਹੈ ਉੱਥੇ ਜਿਹੜੀ ਡੋਰ ਜਿਹੜੀ ਹੈ ਉਹ ਦੇਖੀ ਜਾ ਰਹੀ ਵੀ ਇਸ ਡੋਰ ਦੇ ਵਿੱਚ ਅਗਰ ਕੋਈ ਦੁਕਾਨਦਾਰ ਚਾਈਨਾ ਡੋਰ ਵੇਚਦਾ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਐਸਐਚਓ ਦੀ ਟੀਮ ਜਿਹੜੀ ਹੈ ਪੂਰੀ ਦੁਕਾਨਾਂ ਦੇ ਉੱਤੇ ਇਹ ਚੈਕਿੰਗ ਲਗਾਤਾਰ ਕਰ ਰਹੀ ਹੈ ਔਰ ਕੱਲੀ ਕੱਲੀ ਜਿਹੜੀ ਡੋਰ ਨੂੰ ਚੈੱਕ ਕਰਕੇ ਦੇਖ ਰਹੀ ਹੈ ਤੇ ਨਾਲ ਹੀ ਹਦਾਇਤਾਂ ਦੇ ਰਹੀ ਹੈ। ਜੇਕਰ ਕੋਈ ਵਿਅਕਤੀ ਇਸ ਡੋਰ ਦੀ ਵਰਤੋਂ ਕਰਦਾ ਹੈ ਤੇ ਜਾਂ ਫਿਰ ਡੋਰ ਵੇਚਦਾ ਫੜਿਆ ਜਾਂਦਾ ਤਾਂ ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਵੇਗੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਪੁਲਿਸ ਵੱਲੋਂ ਜਿਹੜੀ ਲਗਾਤਾਰ ਚੈਕਿੰਗ ਚੱਲ ਰਹੀ ਹੈ ਔਰ ਕਿਸ ਤਰ੍ਹਾਂ ਜਿਹੜਾ ਪੁਲਿਸ ਜਿਹੜੀ ਹੈ ਇਹ ਚੈਕਿੰਗ ਕਰ ਰਹੀ ਹੈ। ਔਰ ਲਗਾਤਾਰ ਜਿਹੜੀ ਪੁਲਿਸ ਇਸ ਵੇਲੇ ਪੂਰੀ ਅਲਰਟ ਹੈਗੀ ਹੈ, ਕਿਉਂਕਿ ਇਹ ਚਾਈਨਾ ਡੋਰ ਦੇ ਨਾਲ ਜਿਹੜੀ ਕਈ ਕਈ ਤਰ੍ਹਾਂ ਦੇ ਜਿਹੜੇ ਹਾਦਸੇ ਹੁੰਦੇ ਨੇ, ਉਸ ਤੋਂ ਬਾਅਦ ਜਿਹੜੀ ਹੈ ਲੋਕਾਂ ਨੂੰ ਕਈਆਂ ਨੂੰ ਆਪਣੀ ਜਾਨ ਤੋਂ ਵੀ ਜਿਹੜਾ ਹੈ ਜੋਖਮ ਦੇ ਵਿੱਚ ਪਾ ਕੇ ਇੱਥੋਂ ਲੰਘਦੇ ਤੇ ਕਈ ਵਾਰ ਉਹਨਾਂ ਨੂੰ ਆਪਣੀ ਜਾਨ ਵੀ ਗਵਾਉਣੀ ਪੈ ਜਾਂਦੀ ਹੈ। ਇਸ ਕਰਕੇ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਔਰ ਚੈਕਿੰਗ ਦੌਰਾਨ ਲਗਾਤਾਰ ਉਸ ਡੋਰ ਦੀ ਜਿਹੜੀ ਪਰਖ ਕੀਤੀ ਜਾ ਰਹੀ ਵੀ ਦੇਖਿਆ ਜਾ ਰਿਹਾ ਵੀ ਕਿਵੇਂ ਜਿਹੜੀ ਇਸ ਡੋਰ ਦੀ ਜਿਹੜੀ ਵਰਤੋਂ ਜਿਹੜੀ ਕੀਤੀ ਜਾਂਦੀ ਹੈ ਔਰ ਵਰਤੋਂ ਤੋਂ ਬਾਅਦ ਜਿਹੜੇ ਇਹ ਆਮ ਇਨਸਾਨ ਨੂੰ ਤਾਂ ਕਿਆ, ਜਿਹੜੇ ਇੱਥੋਂ ਦੇ ਪੰਛੀ ਵੀ ਜਿਹੜੇ ਨੇ ਉਹ ਵੀ ਇਸ ਡੋਰ ਦਾ ਸ਼ਿਕਾਰ ਹੁੰਦੇ ਨੇ। ਔਰ ਇਸ ਕਰਕੇ ਸਰਕਾਰ ਦੇ ਹਦਾਇਤਾਂ ਅਨੁਸਾਰ ਅੱਜ ਜਿਹੜੀ ਪੰਜਾਬ ਪੁਲਿਸ ਲਗਾਤਾਰ ਚੈਕਿੰਗ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਪੰਜਾਬ ਪੁਲਿਸ ਵੱਲੋਂ ਲਗਾਤਾਰ ਦੁਕਾਨਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ ਔਰ ਵੱਖ-ਵੱਖ ਦੁਕਾਨਾਂ ਤੇ ਜਾ ਕੇ ਇਸ ਡੋਰ ਦੇ ਖਿਲਾਫ ਜਿਹੜੀ ਹੈ ਕਾਰਵਾਈ ਕਰਦੇ ਹੋਏ ਅਗਰ ਜੇ ਕੋਈ ਵਿਅਕਤੀ ਡੋਰ ਵੇਚਦਾ ਜਾਂ ਚੜ੍ਹਾਉਂਦਾ ਫੜਿਆ ਜਾਂਦਾ ਹੈ ਤਾਂ ਉਹਦੇ ਖਿਲਾਫ ਜਿਹੜੀ ਕਾਰਵਾਈ ਹੈ ਪੁਲਿਸ ਵੱਲੋਂ ਸਖਤ ਸਖਤ ਕਾਰਵਾਈ ਕੀਤੀ ਜਾਊਗੀ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੀ ਪੁਲਿਸ ਅਲਰਟ ਹੈਗੀ ਇਸ ਵੇਲੇ ਔਰ ਕੱਲੀ ਕੱਲੀ ਦੁਕਾਨ ਦੇ ਉੱਤੇ ਜਾ ਕੇ ਚੈਕਿੰਗ ਕਰ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਇਸ ਵੇਲੇ News89 Punjab Himachal ਤੇ। ਬਣੇ ਰਹੋ ਸਾਡੇ ਨਾਲ। ਦੇਖੋ ਕਿਵੇਂ ਜਿਹੜੀ ਚੈਕਿੰਗ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ ਦੁਕਾਨਾਂ ਉੱਤੇ। ਤੁਹਾਡੀ ਗੱਲਬਾਤ ਵੀ ਕਰਾਵਾਂਗੇ ਐਸਐਚਓ ਹਾਜੀਪੁਰ ਨਾਲ, ਉਹਨਾਂ ਤੋਂ ਵੀ ਜਾਣਾਂਗੇ ਕਿ ਆਖਿਰਕਾਰ ਜਿਹੜੀ ਚੈਕਿੰਗ ਦੇ ਵਿੱਚ ਉਹਨਾਂ ਨੂੰ ਕੀ ਕੁਝ ਹਾਸਲ ਹੋਇਆ ਜਾਂ ਕੁਝ ਬਰਾਮਦ ਹੋਇਆ ਹੈ, ਉਹਨਾਂ ਵੱਲੋਂ ਕੀ ਹੈ ਜਿਹੜੀ ਅਪੀਲ ਕੀਤੀ ਗਈ ਹੈ। ਤੁਸੀਂ ਦੇਖੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਿਹੜੀ ਐਸਐਚਓ ਹਾਜੀਪੁਰ ਜਿਹੜੇ ਹੈ ਉਹਨਾਂ ਵੱਲੋਂ ਲਗਾਤਾਰ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਲਗਾਤਾਰ ਚੈਕਿੰਗ ਕਰਨ ਤੋਂ ਬਾਅਦ ਜਦੋਂ ਪੁਲਿਸ ਪ੍ਰਸ਼ਾਸਨ ਉੱਥੇ ਦੁਕਾਨਾਂ ਤੇ ਜਾਂਦਾ ਔਰ ਉਚੇਚੇ ਤੌਰ ਤੇ ਕੱਲੀ ਕੱਲੀ ਚੀਜ਼ ਨੂੰ ਬਖੂਬੀ ਨਾਲ ਦੇਖਦੇ ਹੋਏ ਚੈਕਿੰਗ ਦੌਰਾਨ ਜਿਹੜੀ ਕੀਤੀ ਜਾਂਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੀ ਲਗਾਤਾਰ ਚੈਕਿੰਗ ਚੱਲ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਹਾਜੀਪੁਰ ਤੋਂ ਦਿਖਾ ਰਹੇ ਹਾਂ ਜੀ। News89 ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ। ਲਗਾਤਾਰ ਜਿਹੜੀ ਐਸਐਚਓ ਹਾਜੀਪੁਰ ਉਹਨਾਂ ਦੀ ਟੀਮ ਵੱਲੋਂ ਜਿਹੜੀ ਲਗਾਤਾਰ ਦੁਕਾਨਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਚਾਈਨਾ ਡੋਰ ਦੇ ਖਿਲਾਫ ਜਿਹੜੀ ਹੈ ਚਲੀ ਮੁਹਿੰਮ ਦੇ ਤਹਿਤ ਜਿਹੜੀ ਲਗਾਤਾਰ ਛਾਪੇਮਾਰੀ ਦੁਕਾਨਾਂ ਤੇ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੀ ਲਾਈਵ ਜਿਹੜੀ ਇਸ ਵਕਤ ਛਾਪੇਮਾਰੀ ਕੀਤੀ ਜਾ ਰਹੀ ਹੈ। ਤੁਸੀਂ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਸਾਡਾ ਚੈਨਲ News89 Punjab Himachal. ਮੈਂ ਤੁਹਾਡੇ ਨਾਲ ਜੋਨੀ ਗੇਰਾ, ਹਾਜੀਪੁਰ।
ਮੈਮ, ਅੱਜ ਪੂਰੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਮਤਲਬ ਕਿ ਜਿਹੜੀ ਚਾਈਨਾ ਡੋਰ ਨੂੰ ਲੈ ਕੇ ਹਰ ਥਾਂ ਤੇ ਜਿਹੜੀ ਚੈਕਿੰਗ ਕੀਤੀ ਜਾ ਰਹੀ, ਹਾਜੀਪੁਰ ਵਿੱਚ ਵੀ ਚੈਕਿੰਗ ਕੀਤੀ ਜਾ ਰਹੀ, ਕੀ ਇੱਥੋਂ ਪ੍ਰਾਪਤ ਜਾਂ ਕੁਛ ਇਹੋ ਜਿਹੀ ਕੋਈ ਗੱਲਬਾਤ ਮਿਲੀ ਹੈ ਚੈਕਿੰਗ ਦੌਰਾਨ?
ਆਪਣੇ ਉੱਚ ਅਫਸਰਾਂ ਦੇ ਹੁਕਮਾਂ ਮੁਤਾਬਕ ਅਸੀਂ ਚੈਕਿੰਗ ਦਾ ਆਪਣਾ ਅਭਿਆਨ ਚਲਾਇਆ ਹੋਇਆ ਹੈ। ਅਸੀਂ ਅੱਜ ਆਪਣੇ ਹਾਜੀਪੁਰ ਦੇ ਏਰੀਏ 'ਚ ਚੈਕਿੰਗ ਕੀਤੀ ਗਈ ਹੈ। ਚੈਕਿੰਗ ਦੌਰਾਨ ਸਾਨੂੰ ਕੁਝ ਬਰਾਮਦ ਤਾਂ ਨਹੀਂ ਹੋਇਆ, ਬਟ ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਅਗਰ ਤੁਸੀਂ ਚਾਈਨਾ ਡੋਰ ਦੀ ਸੇਲ ਕਰਦੇ ਹੋ ਤਾਂ ਤੁਹਾਡੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਡਮ, ਇਹ ਜਿਹੜੀ ਚਾਈਨਾ ਡੋਰ ਦੀ ਜਿਹੜੀ ਸੇਲ ਕਰਨ ਵਾਲੇ ਉਹਨਾਂ ਦੇ ਖਿਲਾਫ ਜਾਂ ਫਿਰ ਜਿਹੜੇ ਇਹਦੀ ਯੂਜ਼ ਵੀ ਕਰਦੇ ਜਾਂ ਜਿਹੜੇ ਪਤੰਗ ਚੜਾਉਂਦੇ ਇਹਦੇ ਨਾਲ ਚਾਈਨਾ ਡੋਰ ਨੂੰ, ਉਹਦੇ ਨਾਲ ਉਹਨਾਂ ਦੇ ਖਿਲਾਫ ਕੋਈ?
ਸਭ ਦੇ ਖਿਲਾਫ ਹੀ ਕਾਰਵਾਈ, ਜਿਹੜਾ ਯੂਜ਼ ਕਰ ਰਿਹਾ ਜਾਂ ਜਿਹੜਾ ਲੈ ਰਿਹਾ, ਖਰੀਦ ਰਿਹਾ, ਉਹਦੇ ਖਿਲਾਫ ਵੀ ਕੀਤੀ ਜਾਊਗੀ, ਜਿਹੜਾ ਵੇਚ ਰਿਹਾ ਉਹਦੇ ਖਿਲਾਫ ਵੀ ਕੀਤੀ ਜਾਊਗੀ।
ਕੀ ਅਪੀਲ ਕਰਨੀ ਚਾਹੋਗੇ ਉਹਨਾਂ ਨੂੰ?
ਮੈਂ ਸਾਰੇ ਹੀ ਨਗਰ ਵਾਸੀਆਂ ਨੂੰ ਇਹ ਅਪੀਲ ਕਰਾਂਗੀ ਕਿ ਚਾਈਨਾ ਡੋਰ ਬਹੁਤ ਹੀ ਹਾਨੀਕਾਰਕ ਹੈ ਸਾਡੇ ਲਈ, ਪੰਛੀਆਂ ਲਈ, ਐਨੀਮਲਸ ਲਈ। ਤੁਰੇ ਜਾਂਦੇ ਰਹੇ ਗਲ ਵੱਢ ਹੋ ਜਾਂਦਾ, ਕੋਈ ਵੀ ਉਹਨਾਂ ਦਾ ਜ਼ਖਮ ਹੋ ਸਕਦਾ, ਕਿਸੇ ਦੀ ਡੈਥ ਵੀ ਹੋ ਜਾਂਦੀ ਹੈ। ਤੇ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਸਭ ਨੂੰ ਅਪੀਲ ਕਰਦੀ ਹਾਂ ਕਿ ਇਸ ਦੀ ਵਰਤੋਂ ਨੂੰ ਬਾਈਕਾਟ ਕੀਤਾ ਜਾਵੇ, ਇਸ ਦੀ ਵਰਤੋਂ ਨਾ ਕੀਤੀ।
ਹਾਂਜੀ।
ਅਗਰ ਤੁਹਾਡੇ ਨੋਟਿਸ 'ਚ ਜਾਂ ਤੁਹਾਡੇ ਨੋਟਿਸ 'ਤੇ ਕੋਈ ਗੱਲ ਆਉਂਦੀ ਹੈ ਕਿ ਇਹ ਬੰਦਾ ਸੇਲ ਕਰ ਰਿਹਾ ਹੈ ਜਾਂ ਇਸ ਚੀਜ਼ ਦੀ ਵਰਤੋਂ ਕਰ ਰਿਹਾ, ਤਾਂ ਤੁਸੀਂ ਸਾਨੂੰ ਉਹਦੇ ਬਾਰੇ ਇਤਲਾਹ ਦੇ ਸਕਦੇ ਹੋ।
ਉਹਦੇ ਬਾਰੇ ਇਤਲਾਹ ਦੇਣ ਵਾਲੇ ਵਿਅਕਤੀ ਦਾ ਕੋਈ ਨਾਮ ਵਗੈਰਾ ਸ਼ੋਅ ਕੀਤਾ ਜਾਏਗਾ?
ਨਹੀਂ, ਕਿਸੇ ਦਾ ਵੀ ਨਾਮ ਅਸੀਂ ਡਿਸਕਲੋਜ਼ ਨਹੀਂ ਕਰਾਂਗੇ। ਹਰ ਇੱਕ ਚੀਜ਼ ਨੂੰ ਕੌਨਫੀਡੈਂਸ਼ੀਅਲ ਰੱਖਿਆ ਜਾਂਦਾ।
ਠੀਕ।